ਨਗਰ ਕੌਂਸਲ ਗੁਰਾਇਆ ਦੇ ਵਾਰਡ ਨੰਬਰ ਨੌਂ ਵਿਖੇ ਵਿਕਾਸ ਕੰਮ ਦਾ ਉਦਘਾਟਨ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ, ਉਨ੍ਹਾਂ ਨਾਲ ਨਗਰ ਕੌਂਸਲ ਦੇ ਪ੍ਰਧਾਨ ਹਰਮੇਸ਼ ਲਾਲ ਚੌਹਾਨ, ਵਾਰਡ ਕੌਂਸਲਰ ਨਵਜੋਤ ਕੌਰ ਮਨੋਤਾ, ਸੁਨੀਲ ਮਨੋਤਾ ਅਤੇ ਵਾਰਡ ਵਾਸੀਆਂ ਵੱਲੋਂ ਰਿਬਨ ਕੱਟ ਕੇ ਕੀਤਾ ਗਿਆ। ਇਸ ਮੌਕੇ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਕਿਹਾ ਕਿ ਵੋਟਾਂ ਸਮੇਂ ਜੋ ਵਾਅਦੇ ਵਾਰਡ ਵਾਸੀਆਂ ਵੱਲੋਂ ਕੀਤੇ ਗਏ ਸਨ, ਉਸ ਨੂੰ ਨਗਰ ਕੌਂਸਲ ਗੁਰਾਇਆ ਦੇ ਪ੍ਰਧਾਨ ਅਤੇ ਉਹਨਾਂ ਦੇ ਕੌਂਸਲਰਾਂ ਵੱਲੋਂ ਪੂਰਾ ਕੀਤਾ ਜਾ ਰਿਹਾ ਹੈ। ਉਨ੍ਹਾਂ ਕਿਹਾ ਕਿ ਇੱਕ ਕਰੋੜ ਛੇ ਲੱਖ ਰੁਪਏ ਦੀ ਲਾਗਤ ਨਾਲ ਸੀਵਰੇਜ ਦੀਆਂ ਹੌਦੀਆਂ ਦੀ ਸਫਾਈ ਦਾ ਕੰਮ ਸ਼ਹਿਰ ਵਿੱਚ ਚੱਲ ਰਿਹਾ ਹੈ, ਜਿਸ ਦਾ ਨਤੀਜਾ ਵੀ ਵੇਖਣ ਨੂੰ ਮਿਲ ਰਿਹਾ ਹੈ ਕਿ ਬਰਸਾਤੀ ਤੇ ਗੰਦਾ ਪਾਣੀ ਬੜਾ ਪਿੰਡ ਰੋਡ ਤੋਂ ਹੁਣ ਤੇਜ਼ ਰਫ਼ਤਾਰ ਨਾਲ ਨਿਕਲ ਰਿਹਾ ਹੈ। ਇਸ ਮੌਕੇ ਹਰਮੇਸ਼ ਲਾਲ ਚੌਹਾਨ, ਪ੍ਰਧਾਨ ਨਗਰ ਕੌਂਸਲ ਗੁਰਾਇਆ ਨੇ ਕਿਹਾ ਕਿ ਤੇਰਾਂ ਵਾਰਡਾਂ 'ਚ ਇੱਕ ਕਰੋੜ ਬਾਹਠ ਲੱਖ ਰੁਪਏ ਦੀ ਲਾਗਤ ਨਾਲ ਵਿਕਾਸ ਕਾਰਜ ਕਰਵਾਏ ਜਾਣਗੇ, ਜਿਸ ਦੇ ਟੈਂਡਰ ਵੀ ਲੱਗੇ ਹੋਏ ਹਨ ਅਤੇ ਵਾਰਡਾਂ ਵਿੱਚ ਕੰਮ ਵੀ ਸ਼ੁਰੂ ਹੋ ਗਏ ਹਨ। ਉਨ੍ਹਾਂ ਕਿਹਾ ਕਿ ਸ਼ਹਿਰ ਨੂੰ ਸੁੰਦਰ ਤੇ ਸ਼ਹਿਰ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਦੇ ਪੂਰੇ ਯਤਨ ਕੀਤੇ ਜਾ ਰਹੇ ਹਨ। ਉਨ੍ਹਾਂ ਪੰਜਾਬ ਸਰਕਾਰ ਅਤੇ ਪ੍ਰਿੰਸੀਪਲ ਪ੍ਰੇਮ ਕੁਮਾਰ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ।
ਹਾਂਜੀ, ਸਤਿ ਸ਼੍ਰੀ ਅਕਾਲ। ਵੀ ਮੈਂ ਵਾਰਡ ਨੰਬਰ ਨੌ 'ਚ ਨਵਜੋਤ ਕੌਰ ਮਨੋਤਾ ਕੌਂਸਲਰ, ਅਤੇ ਮੈਂ ਸਾਰਿਆਂ ਦਾ, ਆਪਣੇ ਆਮ ਆਦਮੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ, ਅਤੇ ਪ੍ਰਿੰਸੀਪਲ ਸਾਹਿਬ ਦਾ, ਈਓ ਸਾਹਿਬ ਦਾ ਅਤੇ ਆਪਣੇ ਆਮ ਆਦਮੀ ਪਾਰਟੀ ਦਾ, ਸਾਰਿਆਂ ਦਾ ਅਤੇ ਪ੍ਰਧਾਨ ਸਾਹਿਬ ਜੀ ਦਾ ਅਤੇ ਬਾਕੀ ਸਾਰੇ ਕੌਂਸਲਰਾਂ ਦਾ ਅਤੇ ਆਪਣੇ ਮੁਹੱਲਾ ਨਿਵਾਸੀ ਸਾਰੇ ਜਿੰਨੇ ਵੀ ਹੈਗੇ ਆ, ਮੈਂ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਅਤੇ ਅਸੀਂ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਵੀ ਅਸੀਂ ਉਹਨਾਂ ਦੇ ਕੰਮ ਕਰਾਵਾਂਗੇ। ਸੋ ਅੱਜ ਅਸੀਂ ਸ਼ੁਰੂਆਤ ਕਰਦੇ ਹਾਂ ਅੱਜ ਤੋਂ ਵੀ ਅਸੀਂ ਲੋਕਾਂ ਦੇ ਜਿਹੜੇ ਕੰਮ ਕਰਵਾਉਣ ਵਾ ਵਾਅਦਾ ਪੂਰਾ ਕੀਤਾ ਸੀ, ਅਸੀਂ ਅੱਜ ਤੋਂ ਉਹ ਸ਼ੁਰੂ ਕਰ ਦੇਣੇ। Thank you ਜੀ।
ਹਲਕਾ ਵਿਧਾਨ ਸਭਾ ਫਿਲੌਰ ਦਾ ਮਹੱਤਵਪੂਰਨ ਕਸਬਾ ਗੁਰਾਇਆ ਔਰ ਗੁਰਾਇਆ ਦੇ ਵਾਰਡ ਨੰਬਰ ਨੌਂ ਦੇ ਵਿੱਚ ਅੱਜ ਵਿਕਾਸ ਕਾਰਜਾਂ ਦੇ ਜਿਹੜੇ ਕੰਮ ਸ਼ੁਰੂ ਕੀਤੇ ਆ, ਸਾਰੇ ਹੀ ਸਤਿਕਾਰਤ ਇੱਥੇ ਕੌਂਸਲਰ ਸਾਹਿਬਾਨ ਔਰ ਬਲਾਕ ਪ੍ਰਧਾਨ ਸਾਹਿਬਾਨ ਔਰ ਬਹੁਤ ਹੀ ਸਤਿਕਾਰਤ ਇਸ ਵਾਰਡ ਦੀਆਂ ਜਿਹੜੀਆਂ ਸ਼ਖਸੀਅਤਾਂ ਆ, ਉਹ ਖੜ੍ਹੀਆਂ ਆ। ਇਹ ਵਾਰਡ ਦੇ ਵਿੱਚ ਜਿਹੜੇ ਹੈ ਤਕਰੀਬਨ ਅੱਠ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਹੈਗਾ ਉਹ ਇੰਟਰਲੋਕ ਦੀ ਜਿਹੜਾ ਉਹ ਕੰਮ ਚੱਲ ਰਿਹਾ ਹੈਗਾ ਔਰ ਸਾਈਡ 'ਤੇ ਕੋਸ਼ਿਸ਼ ਕਰਾਂਗੇ ਵੀ ਇਹ ਜਿਹੜੀਆਂ ਗਲੀਆਂ ਨਾਲੀਆਂ ਨਾਲੀਆਂ ਉਹਨਾਂ ਨੂੰ ਵੀ ਢੱਕਣ ਦੇ ਲਈ ਇੰਤਜ਼ਾਮ ਕੀਤਾ ਜਾਵੇ। ਇੱਕ ਕਰੋੜ ਬਾਹਠ ਲੱਖ ਰੁਪਈਆ ਜਿਹੜਾ ਪਿੱਛੇ ਹਾਊਸ ਨੇ ਪਾਸ ਕੀਤਾ ਸੀਗਾ, ਤੇਰਾਂ ਹੀ ਵਾਰਡਾਂ ਦੇ ਵਿੱਚ, ਸਾਰੇ ਹੀ ਵਾਰਡਾਂ ਦੇ ਵਿੱਚ ਵਿਕਾਸ ਦੇ ਕੰਮ ਬਹੁਤ ਹੀ ਵਧੀਆ ਰੂਪ ਦੇ ਵਿੱਚ ਚੱਲ ਰਹੇ ਆ। ਅੱਜ ਇਸ ਵਾਰਡ ਦੇ ਵਿੱਚ ਵੀ ਜਿਹੜਾ ਹੈਗਾ ਅੱਠ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਹੈਗਾ ਇੰਟਰਲੋਕ ਦਾ ਕੰਮ ਸ਼ੁਰੂ ਕੀਤਾ ਆ। ਸੋ ਸਾਰੇ ਹੀ ਇਸ ਵਾਰਡ ਦੇ ਨਿਵਾਸੀਆਂ ਨੂੰ ਮੈਂ ਮੁਬਾਰਕਬਾਦ ਦਿੰਦਾ ਹਾਂ ਔਰ ਨਾਲ ਦੀ ਨਾਲ ਭਰੋਸਾ ਵੀ ਦਿੰਦੇ ਹਾਂ ਕਿ ਤੁਹਾਡੇ ਨਾਲ ਜੋ ਅਸੀਂ ਵਚਨਬੱਧਤਾ ਪ੍ਰਗਟਾਈ ਸੀ ਚੋਣਾਂ ਦੇ ਦੌਰਾਨ, ਉਹ ਵਚਨਬੱਧਤਾ 'ਤੇ ਅਸੀਂ ਪੂਰੇ ਕਾਇਮ ਆ।
ਹਰ ਵਾਰਡ ਦਾ ਵਿਕਾਸ ਕਰਨ ਦੇ ਲਈ ਤੁਹਾਡੀ ਪਾਰਟੀ, ਤੁਹਾਡੀ ਸਰਕਾਰ ਆਮ ਆਦਮੀ ਪਾਰਟੀ, ਉਹ ਤੁਹਾਡੇ ਲਈ ਵਚਨਬੱਧ ਆ। ਔਰ ਤੁਸੀਂ ਦੇਖਿਆ ਆ ਕਿ ਅਸੀਂ ਕਮਿਟਮੈਂਟ ਕੀਤੀ ਸੀ ਚੋਣਾਂ ਦੇ ਦੌਰਾਨ ਕਿ ਅਸੀਂ ਗੁਰਾਇਆ ਸ਼ਹਿਰ ਦੇ ਵਿੱਚ ਗੰਦੇ ਪਾਣੀ ਦੇ ਨਿਕਾਸੀ ਦੇ ਲਈ ਕੰਮ ਕਰਾਂਗੇ, ਔਰ ਜਿਹੜਾ ਉੱਧਰ ਪਾਣੀ ਰੁਕਦਾ ਸੀਗਾ ਬੜਾ ਪਿੰਡ ਸਾਈਡ 'ਤੇ ਵਾਰਡਾਂ ਦੇ ਵਿੱਚ ਗੰਦਾ ਪਾਣੀ ਜਿਹੜਾ ਸੀ, ਉਹਦਾ ਨਿਕਾਸੀ ਰੁਕੀ ਸੀ। ਇੱਕ ਕਰੋੜ ਛੇ ਲੱਖ ਰੁਪਏ ਦੀ ਲਾਗਤ ਦੇ ਨਾਲ ਬਹੁਤ ਵੱਡਾ ਪ੍ਰੋਜੈਕਟ 'ਤੇ ਜਿਹੜੀਆਂ ਮਸ਼ੀਨਾਂ ਲੱਗੀਆਂ ਆ, ਸਾਰੇ ਵਾਰਡਾਂ ਦੇ ਵਿੱਚ ਜਾ ਕੇ ਜਿਹੜਾ ਹੈਗਾ ਉਹ ਸਫਾਈ ਹੋ ਰਹੀ ਆ। ਔਰ ਤੁਹਾਡਾ ਜਿਹੜਾ ਅਸੀਂ ਕੀਤਾ ਤੁਹਾਡੇ ਨਾਲ ਵਾਅਦਾ ਵਚਨ ਸੀਗਾ ਕਿ ਅਸੀਂ ਪਾਣੀ ਦੀ ਬੂੰਦ ਨਹੀਂ ਰਹਿਣ ਦੇਵਾਂਗੇ, ਉਹ ਜਿਹੜਾ ਹੈਗਾ ਮੇਰੇ ਸਾਰੇ ਜਿੰਨੇ ਵੀ ਇੱਥੇ ਤੇਰ੍ਹਾਂ ਦੇ ਤੇਰ੍ਹਾਂ ਸਾਡੇ ਨਗਰ ਕੌਂਸਲ ਦੇ ਸਾਥੀ ਆ, ਵਾਰਡ ਪ੍ਰਧਾਨ ਆ, ਸਾਰੇ ਹੀ ਅਸੀਂ ਜਿਹੜਾ ਹੈਗਾ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਕਿ ਗੁਰਾਇਆ ਸ਼ਹਿਰ ਦਾ ਸਮੁੱਚਾ ਵਿਕਾਸ ਕਰਨ ਦੇ ਲਈ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜਾ ਹੈਗਾ ਵੱਡਾ ਯੋਗਦਾਨ ਪਾਵਾਂਗੇ। ਧੰਨਵਾਦ ਜੀ।
ਅੱਜ ਜੋ ਸਾਡੀ ਆਮ ਆਦਮੀ ਪਾਰਟੀ ਦਾ ਟੀਚਾ ਸੀਗਾ ਕਿ ਸ਼ਹਿ- ਸ਼ਹਿਰ ਦੇ ਵਿਕਾਸ ਨੂੰ ਮੁੱਖ ਰੱਖਦੇ ਹੋਏ ਅੱਜ ਵਾਰਡ ਨੰਬਰ ਨੌਂ ਦੇ ਵਿੱਚ ਕਰੀਬ ਸੋਲਾਂ ਕੁ ਲੱਖ ਦਾ ਅਸੀਂ ਬਜਟ ਦੇ ਨਾਲ ਕੰਮ ਪਾਇਆ ਸੀ, ਜਿਹਦਾ ਅੱਠ ਲੱਖ ਕੁਛ ਅ, ਹਜ਼ਾਰ ਦਾ ਇਹ ਰਿਪੇਅਰ ਦਾ ਕੰਮ ਸੀ। ਸਾਡੇ ਮਾਨਯੋਗ ਅ, ਸਾਡੀ ਬੇਟੀ ਦੇ ਸਮਾਨ ਨਵਜੋਤ ਕੌਰ ਜੀ ਐਮ ਸੀ ਆ, ਕੌਂਸਲਰ ਹੈ ਇੱਥੋਂ, ਜਿਨ੍ਹਾਂ ਨੇ ਅੱਜ ਇਸ ਦਾ ਉਦਘਾਟਨ ਕਰਾਇਆ। ਔਰ ਕੀ- ਜੋ ਇਹਨਾਂ ਨੇ ਵਾਅਦੇ ਕੀਤੇ ਸੀ, ਅਸੀਂ ਆਪਣੀ ਕੌਂਸਲ ਵੱਲੋਂ ਹਰ ਇੱਕ ਜੋ ਮੇਰੇ ਸਾਥੀ ਕੌਂਸਲਰਾਂ ਨੇ ਤੇਰਾਂ ਦੇ ਤੇਰਾਂ ਨੇ ਵਾਅਦੇ ਕੀਤੇ ਸੀ, ਉਸ ਨੂੰ ਹਰ ਹਾਲਤ ਦੇ ਵਿੱਚ ਪੂਰੀ ਕਰਾਂਗੇ। ਔਰ ਆਮ ਆਦਮੀ ਪਾਰਟੀ ਦੀ ਇਹੀ ਵਿਚਾਰਧਾਰਾ ਹੈ ਕਿ ਕਿਸੇ ਵੀ ਸ਼ਹਿਰ ਵਾਸੀ ਨੂੰ, ਕਿਸੇ ਵੀ ਪਿੰਡ ਵਾਸੀ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਨਾ ਆਵੇ। ਔਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਹਰ ਇੱਕ ਦਾ ਜਿਹੜਾ ਕੰਮ ਆ ਵਾਰਡਾਂ ਦਾ ਪਹਿਲ ਦੇ ਆਧਾਰ ਤੇ ਹੋਵੇ। ਜਿੱਦਾਂ ਕਿ ਪਿਛਲੇ ਤੁਸੀਂ ਦੇਖਿਆ ਹੀ ਆ ਕਿ ਸ਼ਹਿਰ ਦੇ ਵਿੱਚ ਇੱਕ ਲੱਖ ਛੇ ਹਜ਼ਾਰ ਦੀਆਂ ਇੱਕ ਕਰੋੜ ਛੇ ਲੱਖ ਦੀਆਂ ਮਸ਼ੀਨਾਂ ਦੇ ਨਾਲ ਜੋ ਵਾਟਰ ਸਪ- ਅ, ਸਾਡੇ ਅ, ਸੀਵਰੇਜ ਬੋਰਡ ਪਿਆ, ਅ, ਸੀਵਰੇਜ ਅ, ਪਿਆ ਸੀ, ਉਹਦੀ ਸਫਾਈ ਨਹੀਂ ਸੀ ਹੋਈ ਕਾਫੀ ਸਮੇਂ ਤੋਂ, ਉਹਦੀ ਸਫਾਈ ਚੱਲ ਰਹੀ ਆ। ਕਾਫੀ ਦਿੱਕਤ ਸੀਗੀ ਜਦੋਂ ਬਰਸਾਤੀ ਪਾਣੀ ਤੇ ਗੰਦੇ ਪਾਣੀ ਦੀ ਚਾਰ, ਪੰਜ, ਛੇ, ਸੱਤ, ਅੱਠ ਵਾਰਡ ਦੇ ਵਿੱਚ, ਜਿਹੜੀ ਕਿ ਹੁਣ ਤਕਰੀਬਨ ਨੱਬੇ ਪਰਸੈਂਟ ਹੱਲ ਹੋ ਗਈ ਆ ਔਰ ਜਲਦੀ ਬਾਕੀ ਵੀ ਸ਼ਹਿਰ ਦੇ ਵਿੱਚ ਉਹ ਸਫਾਈ ਕਰਦੇ ਹੋਏ ਹੱਲ ਹੋ ਜਾਊਗੀ। ਜੋ ਵਾਅਦੇ ਆਮ ਆਦਮੀ ਪਾਰਟੀ ਨੇ, ਸਾਡੇ ਕੌਂਸਲਰਾਂ ਨੇ ਕੀਤੇ ਆ, ਅਸੀਂ ਉਹ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ ਔਰ ਉਸ ਨੂੰ ਹੱਲ ਕਰਦੇ ਹੋਏ- ਹੋਏ ਹੀ ਵਿਕਾਸ ਕਾਰਜਾਂ ਦੀ ਹਨੇਰੀ ਲਿਆਵਾਂਗੇ ਜੀ।
ਵਿਕਾਸ ਕਾਰਜ ਕਿੰਨੇ ਦੀ ਲਾਗਤ ਨਾਲ ਪੂਰੇ ਤੇਰਾਂ ਵਾਰਡਾਂ ਵਿੱਚ ਚੱਲ ਰਹੇ?
ਇੱਕ ਕਰੀਬ ਇੱਕ ਕਰੋੜ ਬਾਹਠ ਲੱਖ ਦੇ ਸਾਡੇ ਜੋ ਹਾਊਸ ਵੱਲੋਂ ਪਾਸ ਕੀਤੇ ਗਏ। ਇਸ ਇਹ ਇਹ- ਇਹ, ਅ, ਸਾ- ਸਾਰੇ ਹੀ ਵਾਰਡਾਂ ਦੇ ਵਿੱਚ ਚੱਲ ਰਹੇ ਆ।
ਸਾਰੇ ਵਾਰਡਾਂ ਵਿੱਚ ਸ਼ੁਰੂ ਹੋ ਰਹੇ ਆ ਕੰਮ?
ਥੋੜ੍ਹੀ ਜਿਹੀ ਚਲੋ ਅ, ਦਿੱਕਤ ਆ ਵੀ ਲੇਬਰ ਦੀ ਦਿੱਕਤ ਆ, ਬਰਸਾਤ ਦੇ ਕਰਕੇ ਥੋੜ੍ਹੀ ਦਿੱਕਤ ਹੈ, ਔਰ ਸਾਰੇ ਹੀ ਵਾਰਡਾਂ ਦੇ ਵਿੱਚ ਬਰਾਬਰ ਕੰਮ ਹੋਣਗੇ ਜੀ।
ਲੇਬਰ ਇੱਕ ਫੋਗਿੰਗ ਦੀ ਡਿਮਾਂਡ ਕੀਤੀ ਜਾ ਰਹੀ ਸ਼ਹਿਰ ਵਾਸੀਆਂ ਵੱਲੋਂ, ਉਹ ਕਦੋਂ ਤੱਕ ਸ਼ੁਰੂ ਕਰਵਾ ਰਹੇ ਆ?
ਫੋਗਿੰਗ ਇੱਕ ਦੋ ਦਿਨਾਂ ਦੇ ਵਿੱਚ ਹੋ ਜਾਣੀ ਹੈ ਜੀ। ਅੱਜ ਸੈਚਰਡੇ, ਸੋਮਵਾਰ ਹਰ ਹਾਲਤ 'ਚ ਫੋਗਿੰਗ ਹੋਣ ਲੱਗ ਪਊਗੀ ਜੀ।
Thank.